ਬਜਟ ਨੂੰ ਲੈ ਕੇ ਬੀਜੇਪੀ ਆਗੂ ਅਤੇ ਸਾਬਕਾ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਕੀਤੀ ਪ੍ਰੈਸ ਕਾਨਫਰੰਸ। ਫਿਰੋਜ਼ਪੁਰ ਵਿੱਚ ਅੱਜ ਬੀਜੇਪੀ ਆਗੂ ਅਤੇ ਸਾਬਕਾ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਕੇਂਦਰੀ ਬਜਟ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਉਹਨਾਂ ਨੇ ਜਿੱਥੇ ਬਜਟ ਦੀਆਂ ਉਪਲਬਧੀਆਂ ਗਿਣਵਾਈਆਂ, ਉੱਥੇ ਹੀ ਕਾਂਗਰਸ ਆਗੂ ਰਾਹੁਲ ਗਾਂਧੀ ਵੱਲੋਂ ਰਵਨੀਤ ਸਿੰਘ ਬਿੱਟੂ ਬਾਰੇ ਕੀਤੀ ਟਿੱਪਣੀ ਦਾ ਵੀ ਤਿੱਖੇ ਸ਼ਬਦਾਂ ਵਿੱਚ ਵਿਰੋਧ ਕੀਤਾ ਗਿਆ ਹੈ। ਫਿਰੋਜ਼ਪੁਰ ਵਿੱਚ ਹੋਈ ਇਸ ਪ੍ਰੈਸ ਕਾਨਫਰੰਸ ਦੌਰਾਨ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਬਜਟ ਹਰ ਵਰਗ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਹੈ ਤੇ ਉਹਨਾਂ ਅਨੁਸਾਰ ਬਜਟ ਵਿੱਚ ਕਿਸਾਨਾਂ ਲਈ ਖਾਸ ਯੋਜਨਾਵਾਂ, ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਅਤੇ ਦੇਸ਼ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਵੱਡੇ ਪ੍ਰੋਜੈਕਟ ਸ਼ਾਮਲ ਹਨ। ਉਹਨਾਂ ਨੇ ਕਿਹਾ ਕਿ ਇਹ ਬਜਟ ਭਾਰਤ ਨੂੰ ਵਿਕਾਸ ਦੀ ਨਵੀਂ ਉਚਾਈ ਵੱਲ ਲੈ ਕੇ ਜਾਵੇਗਾ ਅਤੇ ਭਾਰਤ ਦੇ ਸੁਪਨਿਆਂ ਨੂੰ ਵੀ ਹਕੀਕਤ ਵਿੱਚ ਬਣਾਉਣ ਵਿੱਚ ਮਦਦਗਾਰ ਸਾਬਤ ਹੋਵੇਗਾ।
ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਹੋ, ਕਿਵੇਂ ਦੇਖਦੇ ਹੋ ਜਿਹੜਾ ਬਜਟ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਪੇਸ਼ ਕੀਤਾ ਗਿਆ?
ਇਹ ਮੈਂ ਦੱਸਿਆ ਵੀ ਗਰੀਬਾਂ ਦੇ ਹਿੱਤ 'ਚ, ਲੇਬਰਰ ਦੇ ਹਿੱਤ 'ਚ, ਕਿਸਾਨਾਂ ਦੇ ਹਿੱਤ 'ਚ, ਯੂਥ ਦੇ ਹਿੱਤ 'ਚ, sports infrastructure, general infrastructure, road, bridges, rail, airports, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹਦੇ ਨਾਲ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਸੈਂਟਰਲ ਗਵਰਨਮੈਂਟ ਨੇ ਇਹਨਾਂ ਦੇ ਵਾਸਤੇ ਪ੍ਰੋਵੀਜ਼ਨਸ ਰੱਖੇ ਨੇ।
ਵਿਰੋਧੀ ਪਾਰਟੀਆਂ ਕਹਿ ਰਹੀਆਂ ਸੀ ਕਿ ਅਸੀਂ ਬਜਟ ਦੇ ਵਿੱਚ ਕੁਝ ਨਹੀਂ ਹੈਗਾ, ਰੇਲਵੇ ਦੇ ਵੱਲੋਂ ਵੀ ਕੁਝ ਜਿਹੜਾ ਨਹੀਂ ਦਿੱਤਾ ਗਿਆ ਹੈਗਾ, ਕੋਈ ਪੰਜਾਬ ਦੀ ਜਿਹੜੀ ਗੱਲ ਹੈ ਉਹ ਨਹੀਂ ਕੀਤੀ ਗਈ ਹੈਗੀ, ਪੰਜਾਬ ਦੇ ਲਈ ਬਜਟ ਹੈ ਉਹ ਘੱਟ, ਮਤਲਬ ਸਹੀ ਨਹੀਂ ਹੈਗਾ ਉਹਨਾਂ ਜੀ।
ਦੇਖੋ, ਮੈਂ ਵਿਰੋਧੀ ਪਾਰਟੀਆਂ ਨੂੰ ਇੱਕੋ ਹੀ ਗੱਲ ਕਵਾਂਗਾ ਕਿ ਪੰਜਾਬੀ ਚ ਕਹਾਵਤ ਹੈ ਵੀ ਆਟਾ ਗੁੰਨ੍ਹਦੀ ਹਿੱਲਦੀ ਕਿਉਂ ਹੈ? ਉਹਨਾਂ ਨੂੰ ਤਾਂ ਇੱਕੋ ਹੀ ਚੈਲੰਜ ਹੈ ਕਿ ਉਹ ਇੱਕ ਡੇਟ ਫਿਕਸ ਕਰ ਲੈਣ ਤੇ ਅਸੀਂ ਆਪਦੇ ਬਜਟ ਦੀ ਤੇ ਉਹਨਾਂ ਦੇ ਬਜਟ ਦੀ ਜਾਂ ਜਿਹੜੇ ਉਹਨਾਂ ਦੇ ਸਵਾਲ ਨੇ, ਸਾਡੇ ਨਾਲ ਡਿਬੇਟ ਕਰ ਲੈਣ ਬਹਿ ਕੇ ਟੀਵੀ ਤੇ। ਬਿਲਕੁਲ। ਟੀਵੀ ਤੇ ਡਿਬੇਟ ਕਰ ਲੈਣ, ਸਟੇਜ ਲਗਾ ਲੈਣ, ਰੈਲੀ ਰੱਖ ਲੈਣ। Let the people of Punjab and let the people of India decide whether this budget is in their favor or not. ਅੱਜ ਟੈਕਸਟਾਈਲ ਨੂੰ ਇੰਨਾ ਕੁ ਫਾਇਦਾ ਹੋਇਆ ਹੈ ਕਿ ਦੇਖੋ, ਪੰਜਾਬ ਦੇ ਵਿੱਚ ਜਾਂ ਟੈਕਸਟਾਈਲ ਹੈ ਜਾਂ ਸਪੋਰਟਸ ਇੰਡਸਟਰੀ ਹੈ ਜਾਂ ਹੈਂਡ ਟੂਲਸ ਹੈ, ਇਹੀ ਗੱਲਾਂ ਨੇ। ਹੋਰ ਕੋਈ ਇੰਡਸਟਰੀ ਹੈਗੀ ਕੋਈ ਜੀ ਇੱਥੇ?
ਟੈਕਸਟਾਈਲ ਨੂੰ ਫਾਇਦਾ ਤੇ ਪੰਜਾਬ ਨੂੰ ਤਾਂ ਫਾਇਦਾ ਆਪਾਂ
ਜੇ ਟੈਕਸਟਾਈਲ ਨੂੰ ਫਾਇਦਾ ਹੋ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋ ਰਿਹਾ। ਲੁਧਿਆਣੇ 'ਚ ਟੈਕਸਟਾਈਲ ਹੈ, ਜਲੰਧਰ ਦੇ ਵਿੱਚ ਸਪੋਰਟਸ ਤੇ ਹੈਂਡ ਟੂਲਸ ਨੇ। ਤੁਸੀਂ ਉਹਨਾਂ ਨੂੰ, ਇਹੀ ਮੈਂ ਕਹਿ ਰਿਹਾ ਕਿ ਲੋਕਾਂ ਨੂੰ ਬਜਾਏ ਮਿਸਗਾਈਡ ਕਰਨ ਦੇ, let's have a debate. ਮੈਂ ਕਹਾਂਗਾ ਕਿ ਜਿਹੜਾ ਕੋਈ ਡਿਸਟ੍ਰਿਕਟ ਲੈਵਲ ਤੇ ਜਾਂ ਪੰਜਾਬ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ, we are ready for every debate. ਜੇ ਡਿਸਟ੍ਰਿਕਟ ਲੈਵਲ ਤੇ ਕਰਨੀ ਹੈ ਤਾਂ ਡਿਸਟ੍ਰਿਕਟ ਲੈਵਲ ਤੇ ਉਹਨਾਂ ਨੂੰ ਕਹੋ ਬੰਦੇ ਆ ਜਾਣ, ਉੱਥੇ ਕਰ ਦਿਆਂਗੇ। ਜੇ ਸਟੇਟ ਲੈਵਲ ਤੇ ਕਹਿੰਦੇ ਤਾਂ ਅਸੀਂ ਉੱਥੇ ਡਿਬੇਟ ਕਰ ਦਿਆਂਗੇ। ਲੇਕਿਨ ਲੋਕਾਂ ਨੂੰ ਕੁਰਾਹੇ ਨਾ ਪਾਉਣ। Let people enjoy the budget and let people get the benefit of the amount and the budget money which has been specified for various jobs. ਉਹਨਾਂ ਨੂੰ, ਲੋਕਾਂ ਨੂੰ ਸਹੂਲਤਾਂ ਜਿਹੜੀਆਂ ਹੈ, ਉਹ ਲੈਣ ਦੇ ਵਿੱਚ ਉਹਨਾਂ ਦੀ ਮਦਦ ਕਰਨ ਆਪੋਜੀਸ਼ਨ ਪਾਰਟੀਆਂ, ਨਾ ਕਿ ਰੁਕਾਵਟ ਪਾਉਣ।
ਰਾਣਾ ਸਾਹਿਬ, ਤੁਸੀਂ ਲੰਮਾ ਸਮਾਂ ਕਾਂਗਰਸ ਵਿੱਚ ਰਹੇ ਹੋ।
ਬਿਲਕੁਲ ਰਿਹਾ ਜੀ।
ਜਿਸ ਤਰ੍ਹਾਂ ਅੱਜ ਕੱਲ੍ਹ ਰਾਜਨੀਤੀ ਹੋ ਰਹੀ ਹੈ, ਜਿਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਜਾਂ ਹੋਰ ਬੜਾ ਕੁਝ ਹੋ ਰਿਹਾ ਅੱਜ ਕੱਲ੍ਹ ਪੋਲਿਟਿਕਸ ਦੇ ਵਿੱਚ, ਉਦੋਂ ਦੀ ਕਾਂਗਰਸ ਤੇ ਅੱਜ ਦੀ ਕਾਂਗਰਸ ਕੀ ਫਰਕ ਵੇਖਦੇ ਹੋ?
ਦੇਖੋ, ਕਾਂਗਰਸ ਦੇ ਜਿਹੜੇ ਬੇਸਿਕ, ਜਿਹੜੇ ਫੰਡਾਮੈਂਟਲ ਜਾਂ ਉਹਨਾਂ ਦੇ ਜਿਹੜੀ ਆਈਡੀਓਲੋਜੀ ਸੀ ਨਾ, ਮੈਂ ਕਹੂੰਗਾ ਜਿਹੜੀ ਉਹਨਾਂ ਦੀ ਆਈਡੀਓਲੋਜੀ ਹੈ, ਉਹਦੇ 'ਚ ਬਹੁਤ ਫਲਸਫਾ ਜਿਹੜਾ ਹੈ ਉਹਨਾਂ ਦਾ, ਉਹਦੇ 'ਚ ਬਹੁਤ ਫਰਕ ਪੈ ਗਿਆ ਹੈਗਾ। ਉਹਨਾਂ ਦੀ ਥਾਟ ਪ੍ਰੋਸੈਸ 'ਚ ਫਰਕ ਪੈ ਗਿਆ ਹੈਗਾ। ਸੋ ਇਸ ਕਰਕੇ ਕਾਂਗਰਸ ਡੇ ਬਾਈ ਡੇ ਡਿਮਿਨਿਸ਼ ਹੋ ਰਹੀ ਹੈ ਔਰ ਅੱਗੇ ਹੋਰ ਡਿਮਿਨਿਸ਼ ਹੋਏਗੀ, ਕਿਉਂਕਿ they are steeringless, they are directionless. There is nobody who could give them a direction and who could follow the direction. ਨਾ ਤਾਂ ਡਾਇਰੈਕਸ਼ਨ ਦੇਣ ਵਾਲਾ ਹੈਗਾ ਤੇ ਨਾ ਫੋਲੋ ਕਰਨ ਵਾਲੇ ਹੈਗੇ। ਸੋ ਇਸ ਕਰਕੇ ਕਾਂਗਰਸ ਪਾਰਟੀ ਦਾ ਜੋ ਅੱਜ ਤੋਂ 30 ਸਾਲ ਪਹਿਲਾਂ ਜਾਂ 40 ਸਾਲ ਪਹਿਲਾਂ ਉਹਨਾਂ ਦੀ ਥਾਟ ਪ੍ਰੋਸੈਸ ਸੀਗੀ, ਉਹ ਸਾਰੀ ਡੈਮੇਜ ਹੋ ਚੁੱਕੀ ਹੈ ਔਰ ਖਾਸ ਤੌਰ ਤੇ ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਤੋਂ ਬਾਅਦ ਤਾਂ totally it is wiped off.
Rana ਸਾਹਿਬ, ਬੀਤੇ ਦਿਨੀਂ ਰਾਹੁਲ ਗਾਂਧੀ ਵੱਲੋਂ ਰਵਨੀਤ ਬਿੱਟੂ ਜੀ ਤੇ ਇੱਕ ਤੰਜ ਕੱਸਿਆ, ਗੱਦਾਰ ਕਹਿ ਕੇ ਤੰਜ ਜਿਹੜਾ ਕੱਸਿਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੇ ਇਸ਼ੂਜ਼ ਹੈਗੇ ਨਾ, ਇਹ ਅਨਪਾਰਲੀਮੈਂਟ ਜਿਹੜੀ ਲੈਂਗੁਏਜ ਹੈ, ਇਹ ਚੀਜ਼ਾਂ ਨੂੰ ਆਪੋਜੀਸ਼ਨ ਲੀਡਰ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਉਹ ਇੱਕ ਐਸੀ ਪੋਸਟ ਤੇ ਨੇ ਕਿ ਉਹਨਾਂ ਦਾ ਹਰ ਇੱਕ ਲਫ਼ਜ਼, ਉਹਨਾਂ ਦੀ ਹਰ ਇੱਕ ਮੂਵਮੈਂਟ ਲੋਕ ਅੱਡੀਆਂ ਚੁੱਕ ਚੁੱਕ ਕੇ ਵੇਖਦੇ ਨੇ। ਪ੍ਰਾਈਮ ਮਿਨਿਸਟਰ ਤੋਂ ਬਾਅਦ ਇੱਕ ਜੇ ਕੋਈ ਇੰਪੋਰਟੈਂਟ ਪੋਸਟ ਹੈਗੀ ਹੈ, ਉਹ ਹੈਗੀ ਆਪੋਜੀਸ਼ਨ ਲੀਡਰ ਦੀ। ਲੋਕ ਉਹਨਾਂ ਨੂੰ ਬੜੇ ਧਿਆਨ ਦੇ ਨਾਲ ਉਹਨੂੰ ਐਨਾਲਿਸਿਸ ਕਰਦੇ ਨੇ। ਤਾਂ ਰਾਹੁਲ ਗਾਂਧੀ ਜੀ ਨੇ, ਚਾਹੇ ਉਹ ਹੁਣ ਕੁਝ ਵੀ ਗੱਲ ਕਰੀ ਜਾਣ, ਉਹਨਾਂ ਨੂੰ ਜਿਹੜਾ ਇਹ ਸ਼ਬਦ ਇਸਤੇਮਾਲ ਕਰਨ ਵਾਸਤੇ ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਔਰ ਉਹਨਾਂ ਨੂੰ ਤੈਸ਼ 'ਚ ਨਹੀਂ ਸੀ ਆਉਣਾ ਚਾਹੀਦਾ। ਆਪੋਜੀਸ਼ਨ ਲੀਡਰ ਹੋਵੇ ਚਾਹੇ ਸੱਤਾ 'ਚ ਹੋਵੇ, ਉਹਦਾ ਲੀਡਰ ਦਾ ਮਤਲਬ ਹੈਗਾ ਕਿ ਉਹਨੂੰ ਸਹਿਨਸ਼ੀਲਤਾ ਰੱਖਣੀ ਬੜੀ ਜ਼ਰੂਰੀ। So that word is not acceptable.
Sir, ਤੁਹਾਡੇ ਇੱਕ ਸਾਬਕਾ ਸੀਪੀਐਸ ਦੁਬਾਰਾ ਘਰ ਵਾਪਸੀ ਵੀ ਕਰਨ ਨੂੰ ਮੱਛੀ ਹੋ ਰਹੇ ਨੇ, ਕੋਈ ਸੰਭਾਵਨਾ ਉਹਨਾਂ ਦੀ?
ਮੈਂ ਸਮਝਿਆ ਨਹੀਂ ਜੀ, ਉਹਨਾਂ ਦਾ ਨਾਂ ਹੀ ਜ਼ਿਕਰ ਕਰਦਾ।
ਮੈਡਮ ਸਿੱਧੂ ਦੀ ਸੰਭਾਵਨਾ ਹੈ ਜੀ ਕੋਈ ਵਾਪਸੀ ਦੀ?
ਦੇਖੋ ਜੀ, ਮੈਡਮ ਸਿੱਧੂ ਦੀ ਆਪਣੀ ਥਾਟ ਪ੍ਰੋਸੈਸ ਹੈ। ਇਹ ਮਸਲਾ ਮੇਰੇ ਵੱਸ ਦਾ ਨਹੀਂ ਹੈਗਾ ਗਾ। ਉਹ ਮਿਸਿਸ ਸਿੱਧੂ ਤੇ ਉੱਤੇ ਸਾਡੀ ਹਾਈ ਕਮਾਂਡ ਹੈ, ਉਹ ਫੈਸਲਾ ਕਰਨਗੇ ਵੀ ਉਹਨਾਂ ਨੇ ਉਹਨਾਂ ਨੂੰ ਲੈਣਾ ਕਿ ਨਹੀਂ ਲੈਣਾ। ਜੇ ਉਹ ਕੋਈ ਪਾਰਟੀ ਵਾਸਤੇ ਐਸੈਟ ਨੇ ਤਾਂ ਉਹਨਾਂ ਨੂੰ ਮੇਰੇ ਖਿਆਲ ਜ਼ਰੂਰ ਲੈਣਾ ਚਾਹੀਦਾ ਹੈਗਾ, ਤੇ ਜੇ ਉਹ ਪਾਰਟੀ ਵਾਸਤੇ ਕੋਈ ਲਾਇਬਿਲਿਟੀ ਹੈ ਤਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਕਰ ਦੇਣੀ ਚਾਹੀਦੀ। ਦੋ ਹੀ ਗੱਲਾਂ।
ਕੀ ਬੀਜੇਪੀ ਉਹਨੂੰ ਐਕਸੈਪਟ ਕਰੂਗੀ, ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਦਿਨੀਂ ਜਿਹੜੇ ਤੰਜ ਕੱਸਦੇ ਰਹੇ ਆ ਲਗਾਤਾਰ?
ਹਾਲੇ ਤਾਂ ਇਹ ਕੋਈ ਇਸ਼ੂ ਹੀ ਨਹੀਂ ਹੈਗਾ ਜੀ, ਉਹਨਾਂ ਦੀ ਚਰਚਾ ਹੀ ਨਹੀਂ ਹੈਗੀ। ਇਹ ਤਾਂ ਇੱਕ ਇਮੇਜਿਨੇਸ਼ਨ ਹੈ ਲੋਕਾਂ ਦੀ ਕਿ ਮਿਸਿਸ ਸਿੱਧੂ ਨੇ ਕਾਂਗਰਸ ਛੱਡਤੀ ਤੇ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰੇਗੀ। ਕੱਲ੍ਹ ਨੂੰ ਹੋ ਸਕਦਾ ਮਿਸਿਸ ਸਿੱਧੂ ਆਪਦੀ ਪਾਰਟੀ ਬਣਾ ਲੈਣ। ਕਿਉਂ ਜੀ ਕਪੂਰ ਸਾਹਿਬ, ਇਹ ਤਾਂ ਇੱਕ ਇਮੇਜਿਨੇਸ਼ਨ ਹੀ ਹੈ ਨਾ ਵੀ ਜੇ ਉਹ ਤਾਂ ਤਾਂ ਹੋਵੇ ਜੇ ਉਹਨੂੰ ਲੈ ਲਿਆ ਹੋਵੇ, ਫਿਰ ਤੁਹਾਡਾ ਇਹ ਸਵਾਲ ਵਾਜਬ ਸੀਗਾ ਕਿ ਜੀ ਉਹ ਆ ਗਏ ਨੇ, ਉਹ ਕਿਆ ਤੁਸੀਂ ਉਹਨੂੰ ਐਕਸੈਪਟ ਕਰੋਗੇ?
ਨਹੀਂ, ਚਰਚਾਵਾਂ ਚੱਲ ਰਹੀਆਂ।
ਹਾਂਜੀ, ਚਰਚਾ ਤਾਂ ਕਰਨਾ, ਜਿਹੜੀ ਮਰਜ਼ੀ ਚੀਜ਼ ਤੇ ਚਰਚਾ ਕਰ ਲਈਏ।
Thank you sir.